ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੀ ਜਾਇਦਾਦ ਬਾਰੇ ਹੋ ਗਏ ਵੱਡੇ ਖੁਲਾਸੇ। ਜਾਇਦਾਦ ਨੂੰ ਲੈ ਕੇ ਵਿਦੇਸ਼ਾਂ ਤੱਕ ਜੁੜ ਗਈਆਂ ਤਾਰਾਂ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਕੁਝ ਦਿਨ ਪਹਿਲਾਂ ਤੋਂ ਇੱਕ ਮਾਮਲਾ ਪੰਜਾਬ ਦੇ ਵਿੱਚ ਬਹੁਤ ਚਰਚਿਤ ਆ ਕਿ ਰੋਪੜ ਰੇਂਜ ਦੇ DIG Harcharan Singh Bhullar CBI ਨੇ ਰੈੱਡ ਹੈਂਡਡ, ਜਾਣੀ ਕਿ ਰੰਗੇ ਹੱਥੀਂ 5 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਗ੍ਰਿਫਤਾਰ ਕਰ ਲਏ ਜਾਂਦੇ ਨੇ। ਉਸ ਤੋਂ ਬਾਅਦ ਹਾਲਾਂਕਿ ਪੰਜਾਬ ਸਰਕਾਰ ਨੇ ਉਹਨਾਂ ਨੂੰ ਸਸਪੈਂਡ ਕੀਤਾ, ਮੁਅੱਤਲ ਕਰ ਦਿੱਤਾ। ਖੁਦ ਮੁੱਖ ਮੰਤਰੀ bhagwant mann ਉਹਨਾਂ ਨੇ ਪੋਸਟ ਪਾ ਕੇ ਇਹ ਜਾਣਕਾਰੀ ਵੀ ਦਿੱਤੀ। ਪਰ ਜੋ CBI ਦੀ ਰੇਡ ਦੇ ਵਿੱਚ ਸ਼ੁਰੂਆਤੀ ਤੌਰ ਤੇ ਖੁਲਾਸੇ ਹੋਏ ਸੀ ਕਿ ਕਿੰਨਾ ਕੁਝ DIG ਉਸ ਹਰਚਰਨ ਸਿੰਘ ਭੁੱਲਰ ਉਹਨਾਂ ਦੇ ਘਰੋਂ ਮਿਲਿਆ, ਕਿ ਲਗਭਗ ਜਿਹੜੀ ਨੋਟਾਂ ਗਿਣਨ ਵਾਲੀ ਜਿਹੜੀ ਮਸ਼ੀਨ ਆ ਉਹ ਬੁਲਾਈ ਜਾਂਦੀ ਆ, 7.5 ਕਰੋੜ ਰੁਪਏ ਕੈਸ਼ ਬਰਾਮਦ ਕੀਤਾ ਜਾਂਦਾ, ਤਕਰੀਬਨ 1.5 ਕਿਲੋ ਸੋਨੇ ਦੇ ਗਹਿਣੇ ਬਰਾਮਦ ਕੀਤੇ ਜਾਂਦੇ ਨੇ ਤੇ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਜਾਇਦਾਦਾਂ ਜਾਂ ਫਿਰ ਸੰਪਤੀਆਂ ਨੂੰ ਲੈ ਕੇ ਬਹੁਤ ਸਾਰੇ ਡਾਕੂਮੈਂਟਸ ਤੇ ਕਈ ਜਿਹੜੀਆਂ ਬੈਂਕਾਂ ਦੇ ਲੋਕਰਾਂ ਦੀਆਂ ਚਾਬੀਆਂ ਨੇ ਉਹ ਜਿਹੜਾ CBI ਨੇ ਜ਼ਬਤ ਕਰ ਲਈਆਂ। ਦੋ ਲਗਜ਼ਰੀ ਗੱਡੀਆਂ ਮਰਸੀਡੀਜ਼ ਤੇ ਆਡੀ ਦੀ ਚਾਬੀ ਜ਼ਬਤ ਕਰ ਲਈ ਜਾਂਦੀ ਆ। 22 ਤੇ ਤੋਂ ਤਕਰੀਬਨ 26 ਕਿਹਾ ਜਾ ਰਿਹਾ, ਮੀਡੀਆ ਰਿਪੋਰਟਸ ਕੁਝ ਵੱਖ ਕਹਿ ਰਹੀਆਂ ਨੇ, ਕੋਈ 22 ਕਹਿ ਰਿਹਾ, ਕੋਈ 26। ਇਸ ਦੇ ਤਕਰੀਬਨ ਜਿਹੜੀਆਂ ਲਗਜ਼ਰੀ ਘੜੀਆਂ ਨੇ ਉਹ ਵੀ ਜ਼ਬਤ ਕੀਤੀਆਂ ਜਾਂਦੀਆਂ ਨੇ, ਸ਼ਰਾਬ ਦੀਆਂ ਬੋਤਲਾਂ ਜ਼ਬਤ ਕੀਤੀਆਂ ਜਾਂਦੀਆਂ ਨੇ। ਪਰ ਇਹ ਸਭ ਦੇ ਵਿਚਾਲੇ ਇੱਕ ਵੱਡੇ ਵੱਖਰੇ ਖੁਲਾਸੇ ਹੋ ਗਏ, ਜਿਹੜੀ ਜਾਣਕਾਰੀ ਨੂੰ ਲੈ ਕੇ ਹਰ ਕੋਈ ਵਿਅਕਤੀ ਹੈਰਾਨ ਹੋਇਆ। ਮੀਡੀਆ ਰਿਪੋਰਟਸ ਇਹ ਕਹਿ ਰਹੀਆਂ ਨੇ, ਸੂਤਰਾਂ ਹਵਾਲੇ ਤੋਂ ਖਬਰ ਹੈ ਕਿ ਦੁਬਈ ਦੇ ਵਿੱਚ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੇ ਦੋ ਪਲਾਟ ਨੇ, ਦੋ ਫਲੈਟ ਨੇ ਤੇ ਕੈਨੇਡਾ ਦੇ ਵਿੱਚ ਤਿੰਨ ਫਲੈਟ ਮਿਲੇ ਨੇ। CBI ਦੇ ਵੱਲੋਂ ਲੁਧਿਆਣੇ ਦੇ ਵਿੱਚ ਵੀ 20 ਦੁਕਾਨਾਂ ਮਿਲੀਆਂ ਨੇ CBI ਨੂੰ, ਜਿਹੜੀਆਂ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੀਆਂ ਨੇ। ਸੂਤਰਾਂ ਹਵਾਲੇ ਤੋਂ ਇਹ ਅਹਿਮ ਜਾਣਕਾਰੀ ਹੈ ਤੇ ਡਿਊਟੀ ਦੌਰਾਨ ਲਗਭਗ ਪਿਛਲੇ ਕੁਝ ਕੁ ਸਾਲਾਂ ਦੇ ਵਿੱਚ 10 ਵਾਰ ਦੁਬਈ ਦੀ ਯਾਤਰਾ ਵੀ ਕੀਤੀ ਹੈ। ਦੁਬਈ ਦੇ ਵਿੱਚ ਜਿਹੜੇ ਦੋ ਫਲੈਟ ਮਿਲੇ ਨੇ ਤੇ ਕੈਨੇਡਾ ਦੇ ਵਿੱਚ ਤਿੰਨ ਮਿਲੇ ਨੇ ਤੇ ਪਿਛਲੇ ਕੁਝ ਸਾਲਾਂ ਦੇ ਵਿੱਚ 10 ਵਾਰ ਦੁਬਈ ਦੀ ਯਾਤਰਾ ਕਰਕੇ ਆਏ ਨੇ ਭੁੱਲਰ। ਲੁਧਿਆਣਾ ਦੇ ਮਾਛੀਵਾੜਾ ਨੇੜੇ ਮੰਡ ਸ਼ੇਰੀਆਂ ਪਿੰਡ ਦੇ ਵਿੱਚ 55 ਏਕੜ ਦਾ ਇੱਕ ਫਾਰਮ ਹਾਊਸ ਆ ਜਿਹੜਾ ਉਹ ਵੀ ਮਿਲਿਆ। ਇਸੇ ਫਾਰਮ ਹਾਊਸ ਦੇ ਉੱਪਰ ਕੁਝ ਦਿਨ ਪਹਿਲਾਂ ਜਿਹੜੀ CBI ਦੀ ਟੀਮ ਦੇ ਵੱਲੋਂ ਰੇਡ ਵੀ ਕੀਤੀ ਗਈ ਸੀ ਤੇ ਇਸੇ ਵਿਚਾਲੇ ਜਦੋਂ ਪ੍ਰਾਪਰਟੀ ਦੇ ਉੱਪਰ ਐਕਸ਼ਨ ਹੁੰਦਾ, ਜੋ ਜ਼ਬਤ ਕੀਤਾ ਜਾਂਦਾ, ਉਸ ਵਕਤ ਪਹਿਲੇ ਰੇਡ ਵਾਲੇ ਦਿਨ ਤਾਂ 40 ਲੀਟਰ ਵਿਦੇਸ਼ੀ ਸ਼ਰਾਬ ਦੀਆਂ ਬੋਤਲਾਂ DIG ਉਸ ਵਕਤ ਦੇ, ਹਾਲਾਂਕਿ ਅੱਜ ਮੁਅੱਤਲ ਕਰ ਦਿੱਤੇ ਗਏ ਨੇ, ਹਰਚਰਨ ਸਿੰਘ ਭੁੱਲਰ ਦੇ ਜਿਹੜੇ ਘਰੋਂ ਮਿਲਦੀਆਂ ਨੇ। ਹਥਿਆਰ ਇੱਕ ਡਬਲ ਬੈਰਲ ਗਨ ਮਿਲਦੀ ਹੈ, ਇੱਕ ਪਿਸਤੌਲ, ਇੱਕ ਰਿਵਾਲਵਰ, ਇੱਕ ਏਅਰ ਗਨ ਤੇ ਗੋਲਾ ਬਰੂਦ ਵੀ ਮਿਲਦਾ। ਦਰਅਸਲ ਤੁਸੀਂ ਦੇਖੋ ਕਿ ਕਿੰਨੀ ਵੱਡੀ ਪ੍ਰਾਪਰਟੀ, ਹਾਲਾਂਕਿ ਹਲੇ ਤਾਂ ਜਾਂਚ ਦਾ ਵਿਸ਼ਾ, ਕਿੱਥੇ ਤੱਕ ਜਾਂਚ ਹੋਣੀ ਹੈ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋਵੇਗਾ ਕਿ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੇ ਜਿਹੜਾ ਕੀ ਕੁਝ ਪ੍ਰਾਪਰਟੀ ਨਿਕਲਦੀ ਹੈ। ਇੱਥੋਂ ਤੱਕ ਕਿ ਕੁਝ ਖਬਰਾਂ ਇਹ ਵੀ ਨੇ ਕਿ ਜਿਹੜੇ ਕੁਝ ਸਕੇ ਸੰਬੰਧੀ, ਕਰੀਬੀ ਜਾਂ ਫਿਰ ਰਿਸ਼ਤੇਦਾਰਾਂ ਦੇ ਨਾਲ ਕੁਝ ਸਮੇਂ ਪਹਿਲਾਂ ਜਿਹੜੀਆਂ ਟ੍ਰਾਂਜੈਕਸ਼ਨਾਂ ਕੀਤੀਆਂ, ਪੈਸੇ ਦਾ ਲੈਣ ਦੇਣ, ਜਾਂ ਫਿਰ ਜਿਨ੍ਹਾਂ ਦੇ ਨਾਲ ਫੋਨ ਕਾਲਸ ਨੇ, ਉਹਨਾਂ ਨੂੰ ਵੀ ਹਾਲਾਂਕਿ ਟਰੈਕ ਲਿਸਟ ਦੇ ਉੱਪਰ, ਜਾਣੀ ਕਿ ਉਹਨਾਂ ਦੀ ਜਿਹੜੀ ਜਾਂਚ ਪੜਤਾਲ ਆ CBI ਦੇ ਵੱਲੋਂ ਉਹ ਵੀ ਕੀਤੀ ਜਾ ਰਹੀ ਹੈ। ਦਰਅਸਲ 8 ਕਰੋੜ ਦੀ ਇਹ ਇੱਕ ਤਰੀਕੇ ਨਾਲ ਰਿਸ਼ਵਤ ਦਾ ਮਾਮਲਾ ਸੀ ਕਿ ਇੱਕ ਮੰਡੀ ਗੋਬਿੰਦਗੜ੍ਹ ਦੇ ਆਕਾਸ਼ ਬੱਤਾ ਨਾਂ ਦੇ ਇੱਕ ਸਕ੍ਰੈਪ ਦੇ ਜਿਹੜਾ ਇੱਕ ਕਾਰੋਬਾਰੀ ਆ, ਸਕ੍ਰੈਪ ਦਾ ਵਪਾਰੀ ਆ, ਉਸਨੇ ਕੰਪਲੇਂਟ ਦਿੱਤੀ। ਉਸਨੇ ਸੀਬੀਆਈ ਨੂੰ ਸਿੱਧੀ ਕੰਪਲੇਂਟ ਕੀਤੀ ਤੇ ਸੀਬੀਆਈ ਨੇ ਫਿਰ ਟਰੈਪ ਲਗਾਇਆ ਕਈ ਦਿਨ ਦਾ, ਤੇ ਫਿਰ ਸਾਰਾ ਕੁਝ ਕਿਸ ਤਰੀਕੇ ਹੁੰਦਾ ਕਿ ਜਾਂਚ ਪੜਤਾਲ ਕੀਤੀ ਜਾਂਦੀ ਆ। ਜਦੋਂ 5 ਲੱਖ ਦੀ ਰਿਸ਼ਵਤ ਦਿੱਤੀ ਜਾਂਦੀ ਆ ਤੇ ਨਾਲ ਦੀ ਨਾਲ ਉਹ ਉਸ ਵਕਤ ਦੇ ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਨੂੰ ਰੈੱਡ ਹੈਂਡਡ ਗ੍ਰਿਫਤਾਰ ਕੀਤਾ ਜਾਂਦਾ। ਇਹ ਖਬਰ ਫਲੈਸ਼ ਹੁੰਦੀ ਆ। ਇਹ ਕੋਈ ਛੋਟਾ ਮਾਮਲਾ ਨਹੀਂ ਨਿਕਲਦਾ, ਕਿਉਂਕਿ ਛੋਟੇ ਰੈਂਕ ਦਾ ਕੋਈ ਅਧਿਕਾਰੀ ਨਹੀਂ। DIG ਹਰਚਰਨ ਸਿੰਘ ਭੁੱਲਰ, ਜਿਹਦੇ ਅੰਡਰ ਉਸ ਵਕਤ ਤਿੰਨ ਜ਼ਿਲ੍ਹੇ ਰੋਪੜ, ਫਤਿਹਗੜ੍ਹ ਸਾਹਿਬ ਤੇ ਜਿਹੜਾ ਮੋਹਾਲੀ ਜ਼ਿਲ੍ਹਾ ਆਉਂਦਾ ਸੀ, ਤੇ ਉਸ ਤੋਂ ਫਿਰ ਘਰੋਂ ਕਿੰਨਾ ਕੁਝ ਜਿਹੜਾ ਪ੍ਰਾਪਰਟੀ ਨਿਕਲਦੀ ਆ, 7.5 ਕਰੋੜ ਘਰੋਂ ਕੈਸ਼ ਨਿਕਲਦਾ, 1.5 ਕਿਲੋ ਸੋਨੇ ਦੇ ਗਹਿਣੇ ਜਾਂ ਲਗਜ਼ਰੀ ਘੜੀਆਂ, ਲਗਜ਼ਰੀ ਗੱਡੀਆਂ ਦੀਆਂ ਚਾਬੀਆਂ, ਲੋਕਰਾਂ ਦੀਆਂ ਚਾਬੀਆਂ। ਹਾਲਾਂਕਿ ਲੋਕਰ ਨੇ ਪਿਛਲੇ ਦਿਨਾਂ ਦੇ ਵਿੱਚ ਸੂਤਰਾਂ ਹਵਾਲੇ ਤੋਂ ਇਹ ਵੀ ਖਬਰ ਆ ਕਿ HDFC bank ਦੇ ਜਿਹੜੇ ਲੋਕਰ ਨੇ ਉਹ ਵੀ ਫਰੋਲੇ ਗਏ ਨੇ, ਜਿਸ ਦੇ ਵਿੱਚੋਂ ਬਹੁਤ ਸਾਰੀਆਂ ਪ੍ਰਾਪਰਟੀਆਂ ਦੇ ਕਾਗਜ਼ ਮਿਲੇ ਨੇ। ਪਰ ਜੋ ਹੁਣ ਰਿਪੋਰਟ ਆ ਕਿ ਦੁਬਈ ਦੇ ਵਿੱਚ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੇ 2 ਫਲੈਟ ਨੇ, ਕੈਨੇਡਾ ਦੇ ਵਿੱਚ 3 ਫਲੈਟ ਮਿਲੇ ਨੇ ਤੇ ਲੁਧਿਆਣੇ ਦੇ ਵਿੱਚ 20 ਦੁਕਾਨਾਂ ਮਿਲੀਆਂ ਨੇ। ਇਹ ਸੂਤਰਾਂ ਹਵਾਲੇ ਤੋਂ ਅਹਿਮ ਖਬਰ ਆ। ਹਾਲਾਂਕਿ ਖਬਰ ਇਹ ਵੀ ਆ ਸੂਤਰਾਂ ਹਵਾਲੇ ਤੋਂ, ਹਾਲਾਂਕਿ ਸੀਬੀਆਈ ਨੇ ਸਪਸ਼ਟ ਨਹੀਂ ਕੀਤਾ ਕਿ ਸੀਬੀਆਈ ਨੇ ਸਸਪੈਂਡਡ ਜਿਹੜੇ DIG ਹਰਚਰਨ ਭੁੱਲਰ ਨੇ ਉਹਨਾਂ ਦਾ ਪਾਸਪੋਰਟ ਜ਼ਬਤ ਕਰ ਲਿਆ, ਯਾਨੀ ਕਿ ਉਹ ਜੇਕਰ ਜ਼ਮਾਨਤ ਦੇ ਉੱਪਰ ਬਾਹਰ ਵੀ ਆਉਂਦੇ ਨੇ ਉਹ ਕਿਤੇ ਵਿਦੇਸ਼ ਯਾਤਰਾ ਨਾ ਕਰ ਲੈਣ, ਇਸ ਤਰੀਕੇ ਨੂੰ ਲੈ ਕੇ ਜਿਹੜਾ ਸੀਬੀਆਈ ਐਕਸ਼ਨ ਕਰ ਰਹੀ ਹੈ। ਹਾਲਾਂਕਿ ਲਗਾਤਾਰ ਸੀਬੀਆਈ ਉਹਨਾਂ ਦੇ ਕਰੀਬੀਆਂ ਦੇ ਉੱਪਰ, ਰਿਸ਼ਤੇਦਾਰ, ਸਕੇ ਸੰਬੰਧੀ, ਦੋਸਤ ਮਿੱਤਰਾਂ ਦੀ ਜਾਂਚ ਪੜਤਾਲ ਕਰ ਰਹੀ ਹੈ ਕਿ ਕਿਸੇ ਕਰੀਬੀ ਦੇ ਕੋਲ ਉਹਨਾਂ ਦਾ ਕੋਈ ਪੈਸਾ, ਕੋਈ ਪ੍ਰਾਪਰਟੀ ਤਾਂ ਨਹੀਂ ਰੱਖੀ ਹੋਈ। ਸਾਰੀ ਜਾਂਚ ਪੜਤਾਲ ਹਲੇ ਸੀਬੀਆਈ ਦੇ ਵੱਲੋਂ ਕੀਤੀ ਹੋਈ ਆ, ਪਰ ਹਾਲੇ ਤੱਕ ਦੀ ਜਿਹੜੀ ਜਾਂਚ ਆ ਉਸਨੇ ਹਰ ਵਿਅਕਤੀ ਨੂੰ ਹੈਰਾਨ ਕਰਕੇ ਰੱਖਤਾ।